ਸਤਿਗੁਰੂ ਨੇ ਅਠਤਾਲੀ ਸਿੰਘਾਂ ਨੂੰ ਗੁਰਬਾਣੀ ਦੇ ਅਰਥ ਸੁਣਾਏ ਜੀ। ਉਸ ਤੋਂ ਬਾਅਦ ਸਤਿਗੁਰੂ ਦਿੱਲੀ ਨੂੰ ਨੰਦੇੜ ਨੂੰ ਚਲੇ ਜਾਂਦੇ ਆ ਤੇ ਬਾਬਾ ਦੀਪ ਸਿੰਘ ਜੀ ਨੂੰ ਉੱਥੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਮਦਮਾ ਸਾਹਿਬ ਟਿਕਣ ਦਾ ਹੁਕਮ ਕਰ ਦਿੱਤਾ। ਜਾਂਦਿਆਂ ਬਚਨ ਕੀ ਕੀਤੇ? ਗੁਰਬਾਣੀ ਲਿਖਣੀ ਹੈ, ਗੁਰਬਾਣੀ ਸਿਖਾਣੀ ਹੈ, ਗੁਰਬਾਣੀ ਪੜ੍ਹਨੀ ਹੈ, ਰਹਿਤ ਮਰਿਆਦਾ ਦ੍ਰਿੜ ਕਰਾਣੀ ਹੈ, ਵਿਦਿਆਰਥੀਆਂ ਨੂੰ ਗੁਰਬਾਣੀ ਦੀ ਤਾਲੀਮ ਦੇਣੀ ਹੈ, ਮਜਲੂਮ ਦੀ ਰਾਖੀ ਕਰਨੀ ਹੈ, ਦੇਗ ਲੰਗਰ ਚਲਾਉਣਾ ਹੈ। ਜਦੋਂ ਪੰਥ ਤੇ ਭੀੜਾ ਆ ਬਣੇ ਤੇ ਉਦੋਂ ਸਭ ਕੁਝ ਛੱਡ ਕੇ ਆਪ ਜੀ ਨੇ ਪੰਥ ਵਾਸਤੇ ਧਰਮ ਯੁੱਧ ਵਿੱਚ ਸਾਥ ਦੇਣਾ ਹੈ। ਸਤਿਗੁਰੂ ਜੀ ਚਲੇ ਗਏ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਨੇ, ਬੜਾ ਸੰਖੇਪ ਜਿਹਾ ਮੈਂ ਆਪ ਜੀ ਨੂੰ ਜੀਵਨ ਸੁਣਾ ਰਿਹਾ ਜੀ, ਹੋ ਸਕਦਾ ਆਪ ਜੀ ਨੇ ਬਹੁਤ ਵਾਰੀ ਸੁਣਿਆ ਹੋਣਾ। ਇੱਥੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਆ ਪੰਜਾਬ, ਤੇ ਮੈਂ ਰਾਤ ਲੁਧਿਆਣੇ ਵੀ ਅਰਜ਼ ਕੀਤੀ, ਪੰਜ ਤੀਰ ਸਤਿਗੁਰਾਂ ਨੇ ਦਿੱਤੇ, ਹੁਕਮਨਾਮੇ ਦਿੱਤੇ। ਹੁਣ ਇੱਕ ਵਿਦਵਾਨ ਇਹ ਕਹਿੰਦਾ ਵੀ ਹੁਕਮਨਾਮਾ ਇੱਕ ਦਮਦਮਾ ਸਾਹਿਬ ਦੀ ਧਰਤੀ ਵੱਲ ਵੀ ਭੇਜਿਆ, ਹੁਕਮਨਾਮੇ ਦਿੱਤੇ, ਪੰਜ ਤੀਰ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਪਹੁੰਚੇ ਤੇ ਇਹਨਾਂ ਦੇ ਪੈਸੇ ਖਤਮ ਹੋ ਗਏ, ਕਿਉਂਕਿ ਯਾਦ ਰੱਖਿਓ ਸੱਤ ਸੌ ਸਾਲ ਦੀ ਹਕੂਮਤ ਨਾਲ ਟੱਕਰ ਲੈਣੀ ਹੈ, ਛੋਟੀ ਜਿਹੀ ਗੱਲ ਨਹੀਂ। ਆਪਾਂ ਤਾਂ ਕਹਿ ਦਿੰਦੇ ਵੀ ਬਾਬਾ ਜੀ ਆਏ, ਨਹੀਂ ਪਿਆਰਿਓ, ਸੱਤ ਸੌ ਸਾਲ ਹੋ ਚੁੱਕਾ ਹੈ ਕਿ ਉਹਨਾਂ ਨੂੰ ਇੱਥੇ ਕਾਬਜ ਨੇ, ਜ਼ੁਲਮ ਦੀਆਂ ਨਦੀਆਂ ਵਗ ਦਰਿਆ ਵਗਦੇ ਪਏ ਆ ਖੂਨ ਦੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੱਤ ਸੌ ਸਾਲ ਦੇ ਜ਼ਾਲਮ ਰਾਜ ਦੀਆਂ ਜੜ੍ਹਾਂ ਪੱਟੀਆਂ, ਭਾਵੇਂ ਖਿੱਤਾ ਥੋੜ੍ਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਜਦੋਂ ਪੈਸਾ ਮਿਕਦਾ, ਇੱਥੇ ਫਿਰ ਵਣਜਾਰੇ ਮਿਲਦੇ ਆ, ਲਬਾਣੇ ਸਿੰਘ ਸਨ ਜੀ ਇੱਥੇ, ਉਹ ਗੱਡੇ ਲੈ ਕੇ ਜਾ ਰਹੇ ਸਨ, ਕਿਉਂਕਿ ਵਣਜਾਰਿਆਂ ਦੇ ਟਾਂਡੇ ਹੁੰਦੇ ਸਨ ਗੱਡੇ। ਉਹਨਾਂ ਨੇ ਕਿਹਾ ਜੀ ਮੈਂ ਪੰਜਾਬ ਚੱਲਾਂ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਤੀਰ ਦਿੱਤੇ ਆ ਤੇ ਮੈਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਰੱਖ ਦੇਣੀ ਹੈ, ਮੈਂ ਸਮਾਣਾ ਉਜਾੜ ਕੇ ਰੱਖ ਦੇਣਾ। ਉਸ ਵਕਤ ਉਹਨਾਂ ਫਿਰ ਲਬਾਣੇ ਵਣਜਾਰਿਆਂ ਕੋਲ ਗੱਡਾ ਭਰਿਆ ਰੁਪਈਆਂ ਦਾ ਸੀ ਜੀ, ਉਹ ਸਾਰੇ ਪੈਸੇ ਜਿਹੜੇ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੇ ਦਿੱਤੇ। ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਪਹੁੰਚਦੇ ਆ ਜਿਹੜਾ ਇਹ ਖੰਡਾ ਸਹੇਰੀ ਪਿੰਡ ਹੈ ਜੀ, ਸੋਨੀਪਤ ਦੇ ਨੇੜੇ। ਕਿਹਾ ਜਾਂਦਾ ਉੱਥੇ ਪਹਿਲੀ ਤਕਰੀਰ ਕੀਤੀ। ਪ੍ਰੋਫੈਸਰ ਪਿਆਰਾ ਸਿੰਘ ਪਦਮ ਲਿਖਦਾ ਹੈ ਕਿ ਉਦੋਂ ਸਾਰਾ ਇੱਧਰ ਸੀ, ਇਸ ਮੂੰਹ ਕਰਕੇ ਕਿਹਾ, ਇਕੱਠ ਬਹੁਤ ਹੋ ਗਿਆ। ਕਹਿੰਦੇ ਨੇ ਤੁਸੀਂ ਮੇਰਾ ਸਾਥ ਦਿਓ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦੇ ਕੇ ਭੇਜਿਆ, ਸਰਹੰਦ ਦੀਆਂ ਨੀਆਂ ਤੇ ਚਮਕੌਰ ਵਿੱਚ ਕੋਈ ਆਵਾਜ਼ਾਂ ਮਾਰਦਾ ਹੈ, ਤੁਸੀਂ ਮੇਰਾ ਸਾਥ ਦਿਓ, ਮੈਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿਆਂ। ਮੈਂ।